ਸਤਿ ਸ਼੍ਰੀ ਅਕਾਲ ਜੀ, Weather By Harpreet ਵੀਰ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਅਠਾਰਾਂ ਤੋਂ ਲੈ ਕੇ ਬਾਈ ਮਈ ਦੇ ਮੌਸਮ ਦੀ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ ਤੇ ਕਿਹੜਾ ਸਿਸਟਮ ਆ ਰਿਹਾ ਜੋ ਕਿ ਪੱਛਮੀ ਸਿਸਟਮ, ਉਸ ਤੋਂ ਬਾਅਦ ਜਿਹੜੀਆਂ ਹਵਾਵਾਂ ਜਿਹੜੀਆਂ ਲਗਾਤਾਰ ਨਮੀ ਵਾਲੀਆਂ ਹਵਾਵਾਂ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਦਿੱਲੀ ਤੱਕ ਪਹੁੰਚ ਰਹੀਆਂ ਨੇ ਤੇ ਨਮੀ ਕਾਫੀ ਵਧਣ ਦੇ ਕਾਰਨ ਇੱਕ ਜਿਹੜਾ ਸਿਸਟਮ ਆ ਰਿਹਾ ਜੋ ਕਿ ਅਠਾਰਾਂ ਨੂੰ ਆ ਜਿਹੜਾ ਆਪਣੇ ਪਹਾੜਾਂ ਤੇ ਪਹੁੰਚੇਗਾ ਤੇ ਇਸ ਦਾ ਪ੍ਰਭਾਵ ਉੱਨੀ ਤੋਂ ਲੈ ਕੇ ਬਾਈ ਦੇ ਦਰਮਿਆਨ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ 'ਚ ਵੇਖਣ ਨੂੰ ਮਿਲੇਗਾ। ਤੇ ਕਿਹੜੇ ਕਿਹੜੇ ਖੇਤਰਾਂ ਵਿੱਚ ਮੀਂਹ ਦਾ ਆਸਾਰ ਪਾਉਂਦੇ ਦਿਖਾਈ ਦੇ ਰਹੇ ਨੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਹੜੇ ਕਿਹੜੇ ਖੇਤਰਾਂ ਵਿੱਚ ਦਰਮਿਆਨੇ ਜਿਹੜੀ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਅਲੱਗ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਅਠਾਰਾਂ ਮਈ ਦੀ, ਤਾਂ ਅਠਾਰਾਂ ਮਈ ਨੂੰ ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਤਾਂ ਅਠਾਰਾਂ ਮਈ ਨੂੰ ਜੇ ਲੋ ਵਗਣ ਦੇ ਆਸਾਰ ਨੇ, ਠੀਕ ਹੈ, ਲੋ ਜਿਹੜੀ ਵਗੇਗੀ ਅਠਾਰਾਂ ਮਈ ਦੋ ਹਜ਼ਾਰ ਪੱਚੀ ਨੂੰ, ਤਾਂ ਉੱਨੀ ਤੋਂ ਲੈ ਕੇ ਠੀਕ ਇੱਕੀ ਬਾਈ ਤੱਕ ਜਿਹੜੇ ਹਵਾਵਾਂ ਹੋਣਗੇ ਪੂਰਬ ਦਿਸ਼ਾ ਤੋਂ ਵਗਣਗੇ, ਯਾਨੀ ਕਿ ਅਠਾਰਾਂ ਮਈ ਨੂੰ ਹਵਾਵਾਂ ਦੀ ਜਿਹੜੀ ਰਫ਼ਤਾਰ ਹੋਵੇਗੀ ਠੀਕ ਠਾਕ ਵੇਖਣ ਨੂੰ ਮਿਲ ਸਕਦੀ। ਕਿਤੇ ਕਿਤੇ ਹੋ ਸਕਦਾ ਹੈ ਕਿ ਕੁਝ ਖੇਤਰਾਂ ਵਿੱਚ ਥੋੜ੍ਹੀ ਹਵਾ ਦੀ ਗਤੀ ਆ ਜ਼ਿਆਦਾ ਰਹਿ ਸਕਦੀ ਹੈ ਅਠਾਰਾਂ ਮਈ ਦੋ ਹਜ਼ਾਰ ਪੱਚੀ ਨੂੰ। ਤਾਂ ਜਿਹੜੇ ਹਵਾਵਾਂ ਹੋਣਗੇ ਪੱਛਮ ਦਿਸ਼ਾ ਤੋਂ ਵਗਦੇ ਰਹਿਣ, ਕਦੇ ਕਦੇ ਹੋ ਸਕਦਾ ਕਿ ਦੱਖਣ ਪੂਰਬ ਦੀ ਜਿਹੜੀ ਹਵਾ ਚੱਲ ਸਕਦੀ, ਜ਼ਿਆਦਾਤਰ ਹਵਾ ਹੋਣਗੇ ਪੱਛਮ ਦਿਸ਼ਾ ਤੋਂ ਵਗਣ ਦੇ ਆਸਾਰ ਨੇ। ਤਾਂ ਉਸ ਤੋਂ ਬਾਅਦ ਉੱਨੀ ਤੋਂ ਲੈ ਕੇ ਇੱਕੀ ਬਾਈ ਦੇ ਦਰਮਿਆਨ ਪੂਰਾ ਚੱਲੇਗਾ, ਯਾਨੀ ਕਿ ਜਿਹੜੇ ਬੰਗਾਲ ਦੀ ਖਾੜੀ ਤੋਂ ਤੋਂ ਅਰਬ ਸਾਗਰ ਤੋਂ ਕੁਝ ਕੁ ਹਵਾਵਾਂ ਜਿਹੜੀਆਂ ਆ ਪਹੁੰਚ ਰਹੀਆਂ, ਬੰਗਾਲ ਦੀ ਖਾੜੀ ਤੋਂ ਜ਼ਿਆਦਾਤਰ ਹਵਾਵਾਂ ਜਿਹੜੀ ਪਹੁੰਚਣਗੀਆਂ, ਯਾਨੀ ਕਿ ਪੂਰਬ ਦਿਸ਼ਾ ਤੋਂ ਪੂਰਾ ਚੱਲੇਗਾ। ਦੱਖਣ ਪੂਰਬ ਦੀ ਹਵਾ ਜਿਹੜੀ ਪਹੁੰਚੇਗੀ, ਨਮੀ ਵਾਲੀਆਂ ਹਵਾਵਾਂ ਲਗਾਤਾਰ ਪੰਜਾਬ, ਹਰਿਆਣਾ, ਰਾਜਸਥਾਨ ਔਰ ਪੱਛਮੀ ਯੂਪੀ ਵੱਲ ਵਗਣਗੀਆਂ, ਜਿਸ ਕਰਕੇ ਆਪਾਂ ਗੱਲ ਕਰੀਏ ਨਮੀ ਜਿਹੜੀ ਕਾਫੀ ਵਧੇਗੀ। ਤਾਂ ਉਸ ਤੋਂ ਬਾਅਦ ਟੈਂਪਰੇਚਰ ਵੀ ਕਾਫੀ ਜਿਹੜੇ ਵਧੇ ਹੋਏ ਨੇ ਤੇ ਇਸ ਕਰਕੇ ਜਿਹੜੇ ਗਰਜ ਚਮਕ ਵਾਲੇ ਬੱਦਲ ਬਣਨਗੇ। ਤਾਂ ਉਸ ਤੋਂ ਬਾਅਦ ਇੱਕ ਜਿਹੜਾ ਸਿਸਟਮ ਪਹੁੰਚ ਰਿਹਾ ਪੱਛਮੀ ਸਿਸਟਮ ਡਬਲਯੂ ਡੀ ਜਿਹੜਾ ਪਹੁੰਚ ਰਿਹਾ ਪਹਾੜਾਂ ਤੇ ਅਠਾਰਾਂ ਮਈ ਦੋ ਹਜ਼ਾਰ ਪੱਚੀ ਨੂੰ, ਇਸ ਦਾ ਪ੍ਰਭਾਵ ਉੱਨੀ ਤੋਂ ਲੈ ਕੇ ਬਾਈ ਦੇ ਦਰਮਿਆਨ ਇੱਕੀ ਬਾਈ ਦੇ ਦੌਰਾਨ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਆ ਵੇਖਣ ਨੂੰ ਮਿਲੇਗਾ, ਜਿਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਉੱਨੀ ਤੋਂ ਲੈ ਕੇ ਇੱਕੀ ਬਾਈ ਦੇ ਦਰਮਿਆਨ ਇੱਕ ਜਾਂ ਦੋ ਵਾਰ ਆ ਪੰਜਾਬ ਦੇ ਕਈ ਖੇਤਰ, ਹਰਿਆਣਾ, ਰਾਜਸਥਾਨ ਦੇ ਕਈ ਖੇਤਰ, ਪੱਛਮੀ ਯੂਪੀ, ਦਿੱਲੀ ਦੇ ਕਈ ਖੇਤਰਾਂ ਵਿੱਚ ਮੀਂਹ ਦਾ ਆਸਾਰ ਬਣਨਗੇ ਤੇ ਕਾਫੀ ਖੇਤਰਾਂ ਵਿੱਚ ਹਨੇਰ ਝੱਖੜ ਜਿਹੜਾ ਚੱਲੇਗਾ, ਜਿਸ ਦੀ ਗਤੀ ਚਾਲੀ ਤੋਂ ਪੰਜਾਹ, ਕਿਤੇ ਕਿਤੇ ਪੰਜਾਹ ਸੱਠ, ਕਿਤੇ ਕਿਤੇ ਸੱਤਰ ਤੋਂ ਅੱਸੀ ਤੇ ਕਿਤੇ ਕਿਤੇ ਹੋ ਸਕਦਾ ਨੱਬੇ ਆ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ। ਤਾਂ ਇਸ ਵਿੱਚ ਆਪਾਂ ਜ਼ਿਲ੍ਹੇਵਾਰ ਅਪਡੇਟ ਨਹੀਂ ਦੇ ਸਕਦੇ। ਕਿਸੇ ਵੀ ਇਲਾਕੇ ਵਿੱਚ ਨਮੀ ਵਧਣ ਦੇ ਕਾਰਨ ਅਚਾਨਕ ਜਿਹੜੇ ਗਰਜ ਚਮਕ ਬੱਦਲ ਬਣ ਸਕਦੇ, ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੇ, ਭਾਵੇਂ ਉਹ ਪੱਛਮੀ ਖੇਤਰ ਹੋਣ, ਫਿਰੋਜ਼ਪੁਰ ਤੋਂ ਲੈ ਕੇ ਫਰੀਦਕੋਟ ਹੋਵੇ, ਮੁਕਤਸਰ ਹੋਵੇ, ਬਠਿੰਡਾ ਹੋਵੇ ਜਾਂ ਦੱਖਣੀ ਇਲਾਕੇ ਹੋਣ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰ ਹੋ ਗਏ, ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਨੂਪਗੜ੍ਹ ਹੋ ਗਿਆ, ਖਾਜੂਵਾਲ ਹੋ ਗਿਆ, ਚੂਰੂ ਹੋ ਗਿਆ, ਸਿਰਸਾ ਹੋ ਗਿਆ, ਹਿਸਾਰ ਹੋ ਗਿਆ, ਫਤਿਹਾਬਾਦ ਹੋ ਗਿਆ, ਉਸ ਜੀਂਦ, ਕੁਰੂਕਸ਼ੇਤਰ, ਕੈਥਲ, ਅੰਬਾਲਾ, ਪੰਚਕੂਲਾ, ਪਾਣੀਪਤ ਤੋਂ ਲੈ ਕੇ ਸੋਨੀਪਤ, ਦਿੱਲੀ ਦੇ ਇਲਾਕੇ, ਪੱਛਮੀ ਯੂਪੀ, ਭਾਵੇਂ ਪੰਜਾਬ ਦੇ ਪੂਰਬੀ ਖੇਤਰ, ਦੱਖਣੀ ਖੇਤਰ, ਮਾਨਸਾ ਹੋਵੇ, ਪਟਿਆਲਾ, ਸੰਗਰੂਰ ਹੋਵੇ, ਮਲੇਰਕੋਟਲਾ ਹੋਵੇ, ਫਤਿਹਗੜ੍ਹ ਸਾਹਿਬ ਹੋਵੇ ਜਾਂ ਪਹਾੜਾਂ ਦੇ ਨਾਲ ਲੱਗਦੇ ਰੂਪਨਗਰ ਹੋਵੇ, ਹੁਸ਼ਿਆਰਪੁਰ ਹੋਵੇ, ਜਾਂ ਇਸ ਤੇ ਆਪਾਂ ਗੱਲ ਕਰੀਏ ਜਿਹੜੇ ਆ ਹੁਸ਼ਿਆਰਪੁਰ ਦੇ ਨਾਲ ਜੇ ਜਲੰਧਰ, ਕਪੂਰਥਲਾ ਹੋ ਗਿਆ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਿਸੇ ਵੀ ਇਲਾਕੇ ਵਿੱਚ ਜਿਹੜੀਆਂ ਹਲਚਲਾਂ ਹੋ ਸਕਦੀਆਂ, ਲੁਧਿਆਣਾ ਹੋਵੇ ਜਾਂ ਫਤਿਹਗੜ੍ਹ ਸਾਹਿਬ ਹੋਵੇ, ਆ ਕਿਸੇ ਵੀ ਇਲਾਕੇ ਵਿੱਚ ਜਿਹੜੇ ਬੱਦਲਵਾਈ ਬਣ ਸਕਦੀ ਜੋ ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੀ। ਇੱਕ ਜਾਂ ਦੋ ਵਾਰ ਆ ਵੱਡੇ ਤੌਰ ਤੇ ਆਪਾਂ ਗੱਲ ਕਰੀਏ ਹਨੇਰ ਝੱਖੜ ਚੱਲੇਗਾ ਉੱਨੀ ਤੋਂ ਲੈ ਕੇ ਬਾਈ ਦੇ ਦਰਮਿਆਨ, ਯਾਨੀ ਕਿ ਉੱਨੀ, ਵੀਹ, ਇੱਕੀ, ਬਾਈ ਆ ਮਈ ਦੇ ਦੌਰਾਨ ਇੱਕ ਜਾਂ ਦੋ ਵਾਰ ਹਨੇਰੀ ਕਾਫੀ ਖੇਤਰਾਂ ਵਿੱਚ ਜਿਹੜੇ ਵੱਡੇ ਤੌਰ ਤੇ ਪ੍ਰਭਾਵਿਤ ਕਰ ਸਕਦੀ ਹੈ ਤੇ ਮੀਂਹ ਵੀ ਇੱਕ ਜਾਂ ਦੋ ਵਾਰ ਆ ਵੱਡੇ ਤੌਰ ਤੇ ਕਾਫੀ ਖੇਤਰਾਂ ਵਿੱਚ ਪੰਜਾਬ ਦੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕਾਫੀ ਖੇਤਰਾਂ ਵਿੱਚ ਆ ਜਿਹੜਾ ਮੀਂਹ ਦਾ ਅਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਜਿਹੜੇ ਪੱਛਮੀ ਆਪਾਂ ਗੱਲ ਕਰੀਏ ਸਿਸਟਮ ਪਹੁੰਚ ਰਿਹਾ ਅਠਾਰਾਂ ਨੂੰ, ਜਿਸ ਦਾ ਪ੍ਰਭਾਵ ਉੱਨੀ ਤੋਂ ਲੈ ਕੇ ਇੱਕੀ ਬਾਈ ਮਈ ਦੇ ਦੌਰਾਨ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਵੇਖਣ ਨੂੰ ਮਿਲੇਗਾ। ਤੇ ਉਸ ਤੋਂ ਬਾਅਦ ਨਮੀ ਵਾਲੀਆਂ ਹਵਾਵਾਂ ਜਿਹੜੀਆਂ ਪਹੁੰਚਣਗੀਆਂ, ਯਾਨੀ ਕਿ ਉੱਨੀ ਤੋਂ ਲੈ ਕੇ ਇੱਕੀ ਬਾਈ ਦੇ ਦੌਰਾਨ ਜਿਹੜਾ ਪੂਰਾ ਚੱਲੇਗਾ। ਬੰਗਾਲ ਦੀ ਖਾੜੀ ਤੋਂ, ਅਰਬ ਸਾਗਰ ਤੋਂ ਲਗਾਤਾਰ ਹਵਾਵਾਂ ਪਹੁੰਚਣਗੀਆਂ, ਨਮੀ ਕਾਫੀ ਆ ਵਧੇਗੀ, ਜਿਸ ਕਰਕੇ ਅਚਾਨਕ ਦੁਪਹਿਰ ਸ਼ਾਮ ਦੇ ਆਸ-ਪਾਸ ਰਾਤ ਦੇ ਘੰਟੇ ਗਰਜ ਚਮਕ ਬੱਦਲ ਬਣਨਗੇ ਜੋ ਕਿ ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੇ ਨੇ। ਕਿਸੇ ਵੀ ਇਲਾਕੇ ਵਿੱਚ ਮੀਂਹ ਦੀ ਗਤੀਵਿਧੀਆਂ ਜਾਂ ਹਨੇਰ ਝੱਖੜ ਚੱਲਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਸਕਦੀ ਹੈ। ਤਾਂ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, ਉੱਨੀ ਤੋਂ ਲੈ ਕੇ ਇੱਕੀ ਦੇ ਬਾਈ ਦੇ ਦਰਮਿਆਨ ਜਿਹੜਾ ਸਿਸਟਮ ਲੱਗਿਆ, ਇੱਕ ਜਾਂ ਦੋ ਵਾਰ ਕਾਫੀ ਖੇਤਰਾਂ ਵਿੱਚ ਸੰਭਾਵਨਾ ਬਣ ਸਕਦੀ ਹੈ, ਇੱਕ ਜਾਂ ਦੋ ਵਾਰ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੇ, ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਬਣਨਗੇ। ਤਾਂ ਉਸ ਤੋਂ ਬਾਅਦ ਅਠਾਰਾਂ ਨੂੰ ਜ਼ਿਆਦਾਤਰ ਮੌਸਮ ਠੀਕ ਠਾਕ, ਫਿਰ ਵੀ ਅਠਾਰਾਂ ਨੂੰ ਹੋ ਸਕਦਾ ਦੁਪਹਿਰ ਸ਼ਾਮ ਦੇ ਆਸ-ਪਾਸ ਬੱਦਲਵਾਈ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਬਣ ਸਕਦੀ, ਜੋ ਕਿ ਥੋੜ੍ਹੇ ਬਹੁਤੇ ਖੇਤਰਾਂ ਨੂੰ ਆ ਪ੍ਰਭਾਵਿਤ ਕਰ ਸਕਦੀ। ਕਿਤੇ ਕਿਤੇ ਹਨੇਰੀ ਚੱਲਣ ਦੀ ਜਾਂ ਕਿਤੇ ਕਿਤੇ ਮੀਂਹ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਸਕਦੀ ਹੈ। ਅਠਾਰਾਂ ਮਈ ਦੋ ਹਜ਼ਾਰ ਪੱਚੀ ਨੂੰ ਜ਼ਿਆਦਾਤਰ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ, ਕੁਝ ਖੇਤਰਾਂ ਵਿੱਚ ਆਸਾਰ ਬਣਨਗੇ। ਤਾਂ ਉਸ ਵਾਰ ਉੱਨੀ ਤੋਂ ਲੈ ਕੇ ਇੱਕੀ ਬਾਈ ਦੇ ਦਰਮਿਆਨ ਇੱਕ ਜਾਂ ਦੋ ਵਾਰ ਕਾਫੀ ਖੇਤਰ ਤੇ ਦੋ ਜਾਂ ਤਿੰਨ ਵਾਰ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ ਨੇ। ਤਾਂ ਅਠਾਰਾਂ ਮਈ ਨੂੰ ਲੋ ਚੱਲਣ ਦੀ ਸੰਭਾਵਨਾ ਉੱਨੀ ਤੋਂ ਲੈ ਕੇ ਇੱਕੀ ਬਾਈ ਦੇ ਦਰਮਿਆਨ ਥੋੜੇ ਟੈਂਪਰੇਚਰ ਥੱਲੇ ਆਉਣਗੇ, ਜਿਸ ਕਰਕੇ ਥੋੜੀ ਜੀ ਹਲਕੀ ਆਪਾਂ ਗੱਲ ਕਰੀਏ ਅਸਥਾਈ ਤੌਰ ਤੇ ਜਿਹੜੀ ਗਰਮੀ ਤੋਂ ਰਾਹਤ ਮਿਲਦੀ ਸੰਭਾਵਨਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਇਸ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।